ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ। ਅੱਜ ਅਸੀਂ BJP ਦਫ਼ਤਰ ਦੇ ਵਿੱਚ ਮੌਜੂਦ ਹੈ, ਜਿੱਥੇ BJP ਨੇ ਕੋਰ ਕਮੇਟੀ ਦੀ ਜਿਹੜੀ ਹੈ ਮੀਟਿੰਗ ਆਪਣੀ ਬੁਲਾਈ ਹੋਈ ਹੈ ਇੱਥੇ, ਤੇ ਬੜੇ ਬੜੇ ਜਿਹੜੇ ਲੀਡਰ ਹੈ ਇੱਥੇ ਨਜ਼ਰ ਆਉਂਗੇ ਤੁਹਾਨੂੰ। ਜੇ ਆਪਾਂ ਗੱਲ ਕਰੀਏ ਰਵਨੀਤ ਬਿੱਟੂ, ਉਹ ਐਮਪੀ ਬਣੇ ਨੇ ਤੇ ਉਹ ਵੀ ਇੱਥੇ ਮੌਜੂਦ ਨੇ ਮੀਟਿੰਗ ਦੇ ਵਿੱਚ, ਤੇ BJP ਪ੍ਰਧਾਨ ਸੁਨੀਲ ਜਾਖੜ। ਤੇ ਦੇਖਣਾ ਇਹ ਹੋਊਗਾ ਕਿ ਕੀ ਨਤੀਜਾ ਇੱਥੇ ਨਿਕਲਦਾ ਹੈ। ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Liberal TV Punjabi.
ਬਸ ਜੀ, ਜਿਮਨੀ ਚੋਣ ਨੂੰ ਲੈ ਕੇ ਪਲਾਨਿੰਗ ਕਰਾਂਗੇ, ਨਾਲ ਜਿਹੜੀਆਂ ਕੁਝ ਕਮੀਆਂ ਰਹੀਆਂ ਉਹ ਡਿਸਕਸ ਕਰਾਂਗੇ, ਉਹਨਾਂ ਨੂੰ ਦੂਰ ਕਰਾਂਗੇ।
ਰਿੰਕੂ ਜੀ, ਦੁਬਾਰੇ ਸ਼ੀਤਲ ਅੰਗੁਰਾਲ ਹੋਰਾਂ ਨੂੰ ਇੱਥੇ ਮੌਕਾ ਦਿੱਤਾ ਜਾਊਗਾ ਜਾਂ ਇਹਦੇ ਤੇ ਵੀ ਹਜੇ ਸਸਪੈਂਸ?
ਦੇਖੋ, ਗੱਲ ਹੈ ਕਿ ਕਮਿਟਮੈਂਟ ਤਾਂ ਉਹਨਾਂ ਨਾਲ ਸੀਗੀ, ਬਟ ਫਿਰ ਵੀ ਆਖਰੀ ਫੈਸਲਾ ਜਿਹੜਾ ਪਾਰਟੀ ਹਾਈ ਕਮਾਂਡ ਨੇ ਕਰਨਾ।
ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਦੇਣੀ ਚਾਹੀਦੀ, ਉਹਨਾਂ ਨੂੰ ਦੇਣੀ ਚਾਹੀਦੀ, ਸਟਰੋਂਗ ਕੈਂਡੀਡੇਟ ਨੇ?
ਦੇਖੋ, ਜਿਹੜੇ ਬੰਦਾ ਪਾਰਟੀ ਛੱਡ ਕੇ ਐਮਐਲਏ ਤੋਂ ਰਿਜ਼ਾਈਨ ਕਰਕੇ ਆਇਆ, ਪਹਿਲਾ ਹੱਕ ਉਹਦਾ ਬਣਦਾ।
ਤੇ ਜਾਣਗੀਆਂ, ਕਿਹੜੀਆਂ ਕਮੀਆਂ ਪੰਜਾਬ 'ਚ ਰਹਿ ਗਈਆਂ, ਉਹਨਾਂ ਨੂੰ ਪੂਰੀਆਂ
ਨਹੀਂ, ਐਕਚੁਅਲੀ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਏਜੰਡਾ ਨਹੀਂ ਕੋਈ ਆਇਆ ਸਾਨੂੰ। ਸਾਡੀ ਮੀਟਿੰਗ ਬੁਲਾਈ ਗਈ ਹੈ, ਏਜੰਡਾ ਹਲੇ ਮੀਟਿੰਗ ਦੇ ਦੌਰਾਨ ਪਤਾ ਲੱਗੂਗਾ ਵੀ ਕੀ ਹੈਗਾ।
ਵੱਡੇ ਤੌਰ ਤੇ ਕੀ ਚੀਜ਼ ਦੇਖਦੇ ਹੋ ਤੁਸੀਂ ਕਿ ਚਲੋ ਹਾਲਾਂਕਿ ਚਲੋ ਤੁਸੀਂ ਪਹਿਲੀ ਵਾਰ ਪਾਰਟੀਸਪੇਟ ਕਰਿਆ ਸੀਗਾ, ਜੋ ਲੋਕਾਂ ਨੇ ਮਤ ਦਿੱਤਾ, ਖੁਸ਼ ਹੋ, ਉਸ ਤੋਂ ਸੈਟੀਸਫਾਈ?
ਹਾਂ, ਖੁਸ਼ ਹਾਂ ਜੀ। ਵੋਟ ਪ੍ਰਤੀਸ਼ਤ ਸਾਡਾ ਵਧਿਆ, ਕਾਫੀ ਵਧਿਆ, ਸੋ ਖੁਸ਼ ਹਾਂ।
ਦੂਜੇ ਪਾਸੇ ਦੇਖੀਏ ਜੀ, ਅਕਾਲੀ ਦਲ ਮਲੂਕਾ ਸਾਹਿਬ ਹੋਰਾਂ ਤੇ ਉਹਨਾਂ ਨੂੰ ਜਿਵੇਂ ਹਟਾਤਾ ਜਿਹੜੇ ਪਹਿਲਾਂ ਕਮੇਟੀ ਦੇ ਵਿੱਚ ਸੀਗੇ, ਲੱਗਦਾ ਵੀ ਕਾਰਵਾਈ ਉੱਧਰ ਨੂੰ
ਨਹੀਂ, ਉਹ ਉਸ ਪਾਰਟੀ ਦਾ ਮਸਲਾ ਹੈ ਜੀ, BJP ਦਾ ਮਸਲਾ ਨਹੀਂ ਹੈਗਾ।
ਉਹ ਆ ਸਕਦੇ ਨੇ ਇੱਧਰ ਨੂੰ ਵੈਸੇ BJP ਕਰਨੀ?
ਉਹ ਤੁਸੀਂ ਉਹਨਾਂ ਨੂੰ ਪੁੱਛੋ।